ਬਹੁਤ ਹੀ ਟੇਸਟੀ ਬੇਸਨ ਦੀ ਬਰਫੀ ਇੱਕ ਕੌਲੀ ਦੇਸੀ ਘਿਓ ਤੋਂ ਇੱਕ ਕਿੱਲੋ ਜਿੰਨੀ ਬਰਫੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਨਾਂ ਚਾਸ਼ਨੀ ਦੇ। ਇਸ ਨੂੰ ਬਣਾਉਣਾ ਬਹੁਤ ਸੌਖਾ ਹੈ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਘਿਓ ਨੂੰ ਮੈਲਟ ਕਰ ਲੈਣਾ। ਮੇਰਾ ਘਿਓ ਫਰਿੱਜ ਵਿੱਚ ਰੱਖਿਆ ਹੋਣ ਕਰਕੇ ਜੰਮਿਆ ਹੋਇਆ ਸੀ। ਇਸ ਨੂੰ ਗੈਸ ਤੇ ਰੱਖ ਕੇ ਮੈਂ ਚੰਗੀ ਤਰ੍ਹਾਂ ਪਿਘਲਾ ਲਿਆ ਹੈ। ਹੁਣ ਇਸ ਦੇ ਵਿੱਚ ਬੇਸਣ ਪਾਵਾਂਗੇ। ਮੈਂ ਇੱਕ ਕੌਲੀ ਦੇਸੀ ਘਿਓ ਦੇ ਵਿੱਚ ਤਿੰਨ ਕੌਲੀਆਂ ਜਿੰਨਾ ਬੇਸਣ ਪਾ ਕੇ ਬਰਫੀ ਨੂੰ ਤਿਆਰ ਕੀਤਾ ਆ। ਇਸ ਦੇ ਵਿੱਚ ਇੱਕ ਕੌਲੀ ਬੇਸਣ ਦੀ ਪਾ ਦਿੱਤੀ ਹੈ। ਹੁਣ ਦੂਸਰੀ ਕੌਲੀ ਪਾਈ ਹੈ। ਇਸ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਬਾਕੀ ਦਾ ਬੇਸਣ ਵੀ ਆਪਾਂ ਅੱਧੀ ਅੱਧੀ ਕੌਲੀ ਕਰਕੇ ਇਸ ਵਿੱਚ ਪਾਵਾਂਗੇ। ਅੱਧੀ ਕੌਲੀ ਬੇਸਣ ਦੀ ਪਾ ਦਿੱਤੀ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਬਾਕੀ ਦੀ ਅੱਧੀ ਕੌਲੀ ਵੀ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਦੇਣੀ ਹੈ। ਬੇਸਣ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਗੈਸ ਦੀ ਆਂਚ ਨੂੰ ਮੀਡੀਅਮ ਰੱਖਣਾ। ਬੇਸਣ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਦੇ ਰਹਾਂਗੇ। ਇਸ ਦਾ ਹਲਕਾ ਕਲਰ ਚੇਂਜ ਹੋਣ ਤੱਕ ਤੇ ਬੇਸਣ ਦੇ ਵਿੱਚੋਂ ਖੁਸ਼ਬੂ ਆਉਣ ਤੱਕ ਆਪਾਂ ਇਸ ਨੂੰ ਭੁੰਨਣਾ ਹੈ। ਲਗਭਗ ਦਸ ਕੁ ਮਿੰਟ ਦੇ ਵਿੱਚ ਬੇਸਣ ਆ ਜਿਹੜਾ ਉਹ ਭੁੰਨ ਕੇ ਤਿਆਰ ਹੋ ਜਾਂਦਾ ਹੈ। ਬੇਸਣ ਪਹਿਲਾਂ ਥੋੜ੍ਹਾ ਡਰਾਈ ਲੱਗੇਗਾ, ਜਿਉਂ-ਜਿਉਂ ਆਪਾਂ ਇਹਨੂੰ ਭੁੰਨਦੇ ਜਾਵਾਂਗੇ ਇਹ ਘਿਓ ਰਿਲੀਜ਼ ਕਰਦਾ ਜਾਏਗਾ। ਪਹਿਲਾਂ ਨਾਲੋਂ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਹੋ ਗਿਆ ਹੈ। ਥੋੜ੍ਹੀ ਦੇਰ ਹੋਰ ਸੇਕ ਲਵਾਵਾਂਗੇ। ਹੁਣ ਬੇਸਣ ਨੇ ਘਿਓ ਜਿਹੜਾ ਉਹ ਰਿਲੀਜ਼ ਕਰ ਦਿੱਤਾ ਆ। ਇੱਥੇ ਆਪਣਾ ਬੇਸਣ ਭੁੰਨ ਕੇ ਤਿਆਰ ਹੈ। ਭੁੱਜੇ ਹੋਏ ਬੇਸਣ ਨੂੰ ਚੈੱਕ ਕਰਨ ਦੇ ਲਈ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ ਜਿਹੜੇ ਉਹਦੇ ਛਿੱਟੇ ਪਾਵਾਂਗੇ। ਉਸ 'ਤੇ ਆਪਾਂ ਨੂੰ ਪਤਾ ਲੱਗ ਜਾਵੇਗਾ ਕਿ ਬੇਸਣ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਭੁੰਨ ਕੇ ਤਿਆਰ ਹੋ ਗਿਆ ਜਾਂ ਨਹੀਂ, ਕਿਉਂਕਿ ਜਦੋਂ ਪਾਣੀ ਪਾਵਾਂਗੇ ਤਾਂ ਇਹਦੇ ਵਿੱਚੋਂ ਛਣਛਣਾਹਟ ਦੀ ਆਵਾਜ਼ ਆਏਗੀ। ਪਹਿਲਾਂ ਮੈਂ ਇਹਦੇ ਵਿੱਚ ਇੱਕ ਚਮਚਾ ਪਾਣੀ ਦਾ ਪਾਇਆ, ਇਸ ਨੂੰ ਚੰਗੀ ਤਰ੍ਹਾਂ ਹਿਲਾਇਆ ਆ, ਫਿਰ ਚਾਰ ਪੰਜ ਚਮਚੇ ਪਾਣੀ ਦੇ ਹੋਰ ਪਾ ਦਿੱਤੇ ਆ। ਇਸ ਦੇ ਨਾਲ ਇਹ ਪਹਿਲਾਂ ਦੇ ਨਾਲੋਂ ਫੁੱਲ ਕੇ ਵਧੀਆ ਤਿਆਰ ਹੋ ਜਾਂਦਾ। ਤੇ ਗੈਸ ਚਾਲੂ ਹੈ ਆਪਣਾ, ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲੈਣਾ। ਇਸ ਤਰੀਕੇ ਨਾਲ ਜਿਹੜੀ ਬਰਫੀ ਆ ਉਹ ਸੌਫਟ ਬਣ ਕੇ ਤਿਆਰ ਹੋਵੇਗੀ। ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਬੇਸਣ ਭੁੰਨ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਛੱਡ ਦਿਆਂਗੇ।
ਬੇਸਣ ਥੋੜ੍ਹਾ ਜਿਹਾ ਠੰਡਾ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਨੇ ਚੀਨੀ ਪਾਉਣੀ ਹੈ। ਮੈਂ ਇਹਦੇ ਵਿੱਚ ਇੱਕ ਕੌਲੀ ਜਿੰਨੀ ਚੀਨੀ ਪਾਈ ਹੈ ਤੇ ਕੁੱਟੀ ਹੋਈ ਇਲਾਇਚੀ ਪਾ ਕੇ ਇਸ ਨੂੰ ਮਿਕਸ ਕੀਤਾ ਹੈ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਚੀਨੀ ਦੀ ਮਾਤਰਾ ਵਧਾ ਸਕਦੇ ਹੋ। ਤਿੰਨ ਕੌਲੀਆਂ ਬੇਸਣ ਦੇ ਵਿੱਚ ਡੇਢ ਕੌਲੀ ਚੀਨੀ ਪਾਈ ਜਾ ਸਕਦੀ ਹੈ। ਇਲਾਇਚੀ ਦਾ ਪਾਊਡਰ ਤੇ ਚੀਨੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਹਾਨੂੰ ਦੇਖਣ ਨੂੰ ਹੀ ਪਤਾ ਲੱਗਦਾ ਹੋਵੇਗਾ ਕਿ ਬਰਫੀ ਦਾ ਮਟੀਰੀਅਲ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਪਲੇਟ ਦੇ ਵਿੱਚ ਪਿਸਤੇ ਪਾਇਆ, ਇਸ ਦੇ ਉੱਪਰ ਤਿਆਰ ਕੀਤਾ ਹੋਇਆ ਬੇਸਣ ਆ ਜਿਹੜਾ ਉਹ ਆਪਾਂ ਨੇ ਪਾ ਦੇਣਾ। ਤੁਸੀਂ ਇਸ 'ਤੇ ਲੱਡੂ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਮੇਰੇ ਬੇਟੇ ਨੂੰ ਬਰਫੀ ਦੀ ਸ਼ੇਪ ਪਸੰਦ ਹੈ, ਤਾਂ ਕਰਕੇ ਮੈਂ ਇਸ ਦੀ ਬਰਫੀ ਹੈ ਇਹਦੀ ਬਣਾ ਕੇ ਤਿਆਰ ਕੀਤੀ ਹੈ। ਇਸ ਦੇ ਲੱਡੂ ਵੀ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ। ਸੋ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਹੁਣ ਇਸ ਦੇ ਉੱਪਰ ਮੈਂ ਥੋੜ੍ਹੇ ਜਿਹੇ ਕਾਜੂ ਨੇ, ਇਸ ਨੂੰ ਬਰੀਕ ਕੱਟ ਕੇ ਇਸ ਦੇ ਉੱਪਰ ਫੈਲਾ ਦਿੱਤਾ ਹੈ। ਹੁਣ ਇਸ ਨੂੰ ਠੰਡਾ ਕਰ ਲਵਾਂਗੇ। ਤੁਸੀਂ ਇਸ ਨੂੰ ਓਵਰਨਾਈਟ ਰੱਖ ਸਕਦੇ ਹੋ ਜਾਂ ਇੱਕ ਘੰਟੇ ਦੇ ਲਈ ਫਰਿੱਜ ਵਿੱਚ ਰੱਖ ਸਕਦੇ ਹੋ ਤੇ ਬਰਫੀ ਜੰਮ ਕੇ ਤਿਆਰ ਹੋ ਜਾਵੇਗੀ। ਹੁਣ ਇਸ ਦੇ ਆਪਾਂ ਪੀਸ ਕੱਟ ਲਵਾਂਗੇ। ਪੀਸ ਕੱਟਣ ਤੋਂ ਵੀ ਤੁਹਾਨੂੰ ਜੱਜਮੈਂਟ ਹੋ ਰਹੀ ਹੋਣੀ ਹੈ ਕਿ ਕਿੰਨੀ ਸੋਹਣੀ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਪਹਿਲੀ ਵਾਰ ਵਿੱਚ ਹੀ ਤੁਹਾਡੀ ਜਿਹੜੀ ਬਰਫੀ ਆ ਉਹ ਵਧੀਆ ਬਣ ਕੇ ਤਿਆਰ ਹੋਵੇਗੀ। ਦੇਖੋ, ਬਹੁਤ ਸੋਹਣੇ ਪੀਸ ਬਣੇ ਹਨ ਤੇ ਹੁਣ ਤੁਹਾਨੂੰ ਤੋੜ ਕੇ ਦਿਖਾਉਣੇ ਆ ਕਿ ਇਹਨਾਂ ਦਾ ਟੈਕਸਚਰ ਕਿਸ ਤਰ੍ਹਾਂ ਦਾ ਆ। ਬਰਫੀ ਦਾ ਟੈਕਸਚਰ ਬਿਲਕੁਲ ਬਾਜ਼ਾਰ ਦੀ ਬਰਫੀ ਵਰਗਾ ਬਣ ਕੇ ਤਿਆਰ ਹੋਇਆ ਜੀ। ਅਗਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।